ਤਾਂ ਜਦੋਂ ਇਹ ਡਿਲੀਵਰੀ ਬੁਆਏ ਖਾਣਾ ਦੇਣ ਘਰੇ ਆਉਂਦਾ ਹੈ ਤਾਂ ਇਹ ਦੇਖਦਾ ਹੈ ਕਿ ਇੱਕ ਮੁੰਡਾ ਘਰ ਦੇ ਵਿੱਚੋਂ ਨਿਕਲਿਆ ਹੈ, ਜਿਸ ਤੋਂ ਬਾਅਦ ਕੁੜੀ ਸਾਰਾ ਖਾਣਾ ਟੇਬਲ ਦੇ ਉੱਤੇ ਸੈੱਟ ਕਰ ਦਿੰਦੀ ਹੈ ਤੇ ਇਸ ਦਾ ਘਰ ਵਾਲਾ ਜਦੋਂ ਘਰੇ ਆਉਂਦਾ ਹੈ, ਉਸ ਨੂੰ ਕਹਿੰਦੀ ਹੈ ਕਿ ਇਹ ਖਾਣਾ ਮੈंने ਆਪਣੇ ਹੱਥਾਂ ਦੇ ਨਾਲ ਬਣਾਇਆ ਹੈ। ਜਿਸ ਤੋਂ ਬਾਅਦ ਇਸ ਦੇ ਘਰ ਵਾਲਾ ਕਹਿੰਦਾ ਇਹ ਖਾਣਾ ਤਾਂ ਬਹੁਤ ਸਵਾਦ ਲੱਗ ਰਿਹਾ ਹੈ, ਇੰਨੇ ਨੂੰ ਆਪਣੇ ਦੋਸਤ ਵੀ ਆਉਂਦੇ ਹੋਣਗੇ। ਇੰਨੇ ਨੂੰ ਉਸਦੇ ਦੋਸਤ ਅਤੇ ਉਸਦੇ ਘਰ ਵਾਲੀ ਆ ਜਾਂਦੇ ਹਨ, ਜਿਸ ਤੋਂ ਬਾਅਦ ਉਹ ਟੇਬਲ ਦੇ ਉੱਤੇ ਬਹਿੰਦੇ ਹਨ ਅਤੇ ਉਸਦੇ ਘਰ ਵਾਲੀ ਕਹਿੰਦੀ ਹੈ ਇਸਦੇ ਦੋਸਤ ਦੇ ਕਿ ਤੁਹਾਡੀ ਰਿੰਗ ਕਿੱਥੇ ਹੈ? ਜਿਸ ਤੋਂ ਬਾਅਦ ਉਹ ਕਹਿੰਦਾ ਕਿ ਪਤਾ ਨਹੀਂ ਰਿੰਗ ਮੇਰੀ ਕਿੱਥੇ ਗਿਰ ਗਈ। ਪਰ ਅੱਗੇ ਜੋ ਹੋਇਆ ਉਸ ਨੂੰ ਦੇਖਣ ਤੋਂ ਪਹਿਲਾਂ ਦੋਸਤੋ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੇਕਰ ਤੁਸੀਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਮੈਂ ਰੱਬ ਅੱਗੇ ਦੁਆ ਕਰੂੰਗਾ ਕਿ ਰੱਬ ਤੁਹਾਡੀ ਹਰ ਵਿਸ਼ ਪੂਰੀ ਕਰ ਦੇ। ਇਸ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਉਹ ਡਿਲੀਵਰੀ ਬੁਆਏ ਜਦੋਂ ਘਰ ਦੇ ਵਿੱਚ ਕੋਲਡ ਡਰਿੰਕ ਦੀ ਬੋਤਲ ਦੇਣ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਹਿਲਾਂ ਤਾਂ ਇੱਥੇ ਹੋਰ ਮੁੰਡਾ ਸੀ ਅਤੇ ਹੁਣ ਤੁਸੀਂ ਕੋਈ ਹੋਰ ਹੋ। ਜਿਸ ਤੋਂ ਬਾਅਦ ਉਸਦੇ ਘਰ ਵਾਲਾ ਹੈਰਾਨ ਹੋ ਜਾਂਦਾ ਹੈ ਤੇ ਉਸਦੇ ਘਰ ਵਾਲੀ ਆ ਕੇ ਕਹਿੰਦੀ ਹੈ ਕਿ ਤੂੰ ਇੱਥੇ ਕੀ ਬਕਵਾਸ ਕਰ ਰਿਹਾ ਹੈ। ਜਿਸ ਤੋਂ ਬਾਅਦ ਉਹ ਮੁੰਡਾ ਵੀ ਉੱਥੇ ਆ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤੇਰੀ ਰਿੰਗ ਦੇਣੀ ਭੁੱਲ ਗਿਆ ਸੀ, ਮੈਨੂੰ ਤੇਰੀ ਰਿੰਗ ਲੱਭ ਗਈ ਸੀ ਜਦੋਂ ਤੂੰ ਇਸ ਘਰ ਦੇ ਵਿੱਚੋਂ ਨਿਕਲ ਰਿਹਾ ਸੀ। ਇਸ ਨਾਲ ਉਸਦੀ ਚੋਰੀ ਫੜੀ ਜਾਂਦੀ ਹੈ।